ਹਮ ਆਦਮੀ ਹਾਂ ਇਕਦਮੀ, ਮੋਹਲਤ ਮਹਤ ਨਾ ਜਾਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸੱਠਵੇਂ ਅੰਗ ਤੋਂ ਨਵੇਂ ਅਧਿਆਏ ਧਨਾਸਰੀ ਰਾਗ ਦੇ ਵਿੱਚ ਦਰਜ ਗੁਰਬਾਣੀ ਦੀ ਸ਼ੁਰੂਆਤ ਹੁੰਦੀ ਹੈ। ਸ਼ੁਰੂਆਤ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਸਾਨੂੰ ਇਸ ਸੰਸਾਰ ਦੀ ਅਸਲੀਅਤ ਨੂੰ ਵੇਖਣ ਦੇ ਲਈ ਹਲੂਣਦੇ ਨੇ ਕਿ ਕਿੰਨਾ ਦੁੱਖਾਂ ਭਰਿਆ ਹੈ ਇਹ ਸੰਸਾਰ। ਇਹਨਾਂ ਦੁੱਖਾਂ ਤੋਂ ਬਚਣ ਦਾ ਸਾਨੂੰ ਤਰੀਕਾ ਵੀ ਦੱਸਦੇ ਨੇ। ਸਾਡੀ ਉਮਰ ਦੀ ਮਿਆਦ ਕਿੰਨੀ ਹੈ, ਇਸ ਗੱਲ ਵੱਲ ਵੀ ਸਾਡਾ ਧਿਆਨ ਦਿਵਾਉਂਦੇ ਨੇ। ਆਓ ਇਹਨਾਂ ਸਾਰੀਆਂ ਗੱਲਾਂ ਨੂੰ ਵਿਸਥਾਰ ਦੇ ਵਿੱਚ ਵਿਚਾਰੀਏ। ਧਨਾਸਰੀ ਮਹਿਲਾ ਪਹਿਲਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ। ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਗੁਰੂ ਨਾਨਕ ਸਾਹਿਬ ਕਹਿੰਦੇ, ਜੀਉ ਡਰਤ ਹੈ ਆਪਣਾ, ਕਿ ਮੇਰਾ ਜਿੰਦ ਕੰਬਦੀ ਹੈ, ਮੇਰੀ ਜਿੰਦ ਕੰਬਦੀ ਹੈ, ਡਰ ਲੱਗਦਾ ਹੈ। ਕੈਸਿਓ ਕਰੀ ਪੁਕਾਰ, ਇਸ ਡਰ ਦੇ ਨਿਵਾਰਨ ਵਾਸਤੇ ਕਿਹਦੇ ਅੱਗੇ ਮੈਂ ਅਰਦਾਸ ਕਰਾਂ, ਕਿਸ ਦੀਆਂ ਮਿੰਨਤਾਂ ਕਰਾਂ। ਜਿੰਦ ਕਿਉਂ ਡਰਦੀ ਹੈ? ਕਿਉਂਕਿ ਇਹ ਜਗਤ ਜਿਹੜਾ ਹੈ ਇਹ ਦੁੱਖਾਂ ਦਾ ਸਮੁੰਦਰ ਹੈ, ਪੈਰ ਪੈਰ ਤੇ ਦੁੱਖ ਹਨ। ਅੱਜ ਕੱਲ੍ਹ ਇੱਕ ਚੀਜ਼ ਕਾਫੀ ਮਸ਼ਹੂਰ ਹੈ, ਇੱਕ ਜੀਵਨ ਸ਼ੈਲੀ ਕਹਿ ਲਈਏ, ਜੀਵਨ ਨੂੰ ਖੁਸ਼ਨੁਮਾ ਬਣਾਉਣ ਦਾ ਇੱਕ ਤਰੀਕਾ ਕਹਿ ਲਈਏ, ਕਾਫੀ ਮਸ਼ਹੂਰ ਹੈ। ਉਹ ਹੈਗਾ ਗ੍ਰੈਟੀਟਿਊਡ, ਧੰਨਵਾਦੀ ਹੋਣਾ। ਬੜੇ ਲੋਕ ਨੇ ਜਿਹੜੇ ਇਸ ਗੱਲ ਨੂੰ ਪ੍ਰਮੋਟ ਕਰਦੇ ਹੈ ਕਿ ਤੁਸੀਂ ਹਰ ਰੋਜ਼ ਹੋਰ ਵੀ ਵਧੇਰੇ ਵਧੀਆ ਜੇ ਦਿਨ ਦੀ ਸ਼ੁਰੂਆਤ ਦੇ ਵਿੱਚ ਹੀ ਪੰਜ ਦਸ ਐਸੀਆਂ ਚੀਜ਼ਾਂ ਜਾਂ ਤਾਂ ਚੇਤੇ ਕਰੋ ਜਾਂ ਲਿਖੋ ਜਿਹੜੀਆਂ ਤੁਹਾਡੇ ਜੀਵਨ ਦੇ ਵਿੱਚ ਹਨ ਤੇ ਤੁਸੀਂ ਉਹਨਾਂ ਦੇ ਲਈ ਧੰਨਵਾਦੀ ਮਹਿਸੂਸ ਕਰਦੇ ਹੋ, ਉਸ ਕੁਦਰਤ ਦੇ ਧੰਨਵਾਦੀ, ਉਸ ਪਰਮਾਤਮਾ ਦੇ ਧੰਨਵਾਦੀ।
ਕਿਉਂ ਪ੍ਰਚਾਰਿਆ ਜਾਂਦਾ ਇਸ ਕੰਮ ਨੂੰ? ਕਿਉਂਕਿ ਇਹਦੇ ਨਾਲ ਤੁਹਾਡਾ ਮਾਈਂਡ ਸੈੱਟ ਬਣਦਾ ਹੈ, ਇੱਕ ਹਾਂ ਪੱਖੀ ਮਨ ਦੀ ਅਵਸਥਾ ਬਣਦੀ ਹੈ ਤੇ ਇਹ ਸੰਭਵ ਹੋ ਜਾਂਦਾ ਹੈ ਕਿ ਦਿਨ ਭਰ ਤੁਸੀਂ ਖੁਸ਼ ਰਹੋਗੇ, ਕਿਉਂਕਿ ਮਨੁੱਖ ਦੀ ਬਿਰਤੀ ਹੈ ਕਿ ਜਦੋਂ ਉਹਨੂੰ ਕੁਝ ਐਸਾ ਮਿਲਦਾ ਹੈ ਜਿਹੜਾ ਉਹਨੂੰ ਚੰਗਾ ਲੱਗਦਾ ਹੈ ਤਾਂ ਉਹ ਖੁਸ਼ ਹੁੰਦਾ ਹੈ। ਤੇ ਹਰ ਇਨਸਾਨ ਦੇ ਜੀਵਨ ਵਿੱਚ ਐਸੀਆਂ ਬੜੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਲਈ ਕਿ ਉਹ ਧੰਨਵਾਦੀ ਹੋ ਸਕਦਾ। ਤਾਂ ਇਹ ਗ੍ਰੈਟੀਟਿਊਡ ਦਾ ਜਿਹੜਾ ਇਹ ਪ੍ਰੈਕਟਿਸ ਹੈ, ਉਹ ਤੁਹਾਨੂੰ ਖੁਸ਼ਨੁਮਾ ਰੱਖਣ ਦੇ ਵਿੱਚ ਸਹਾਇਤਾ ਕਰਦੀ ਹੈ। ਵਿਗਿਆਨਕ ਢੰਗ ਹੈ, ਕੋਈ ਬੁਰਾਈ ਨਹੀਂ, ਪਰ ਇੱਕ ਚੀਜ਼ ਇਹਦੇ 'ਚ ਮਿਸ ਹੋ ਜਾਂਦੀ ਹੈ, ਉਹ ਇਹ ਕਿ ਜੋ ਕੁਝ ਚੰਗਾ ਚੰਗਾ ਤੁਹਾਡੇ ਜੀਵਨ ਦੇ ਵਿੱਚ ਹੈ ਉਹਦੇ ਵੱਲ ਤੁਸੀਂ ਧਿਆਨ ਦੇ ਲਿਆ, ਠੀਕ ਹੈ, ਚੰਗੀ ਗੱਲ ਹੈ, ਪਰ ਤੁਹਾਡਾ ਫਿਰ ਜਿਹੜਾ ਮਨ ਹੈ ਨਾ, ਉਹ ਚੰਗੇ ਚੰਗੇ ਦੀ ਚਾਹਤ ਦੇ ਵਿੱਚ, ਚੰਗੇ ਚੰਗੇ ਦੇ ਪ੍ਰੇਮ ਦੇ ਵਿੱਚ ਇੰਨਾ ਖੁੱਭ ਜਾਂਦਾ ਹੈ ਕਿ ਜਦੋਂ ਕੁਝ ਮੰਦਾ ਵਾਪਰਦਾ ਹੈ ਤਾਂ ਉੱਥੇ ਫਿਰ ਦਿਮਾਗ ਦੇ ਵਿੱਚ ਇੱਕ ਲੜਾਈ ਜਿਹੀ ਪੈਦਾ ਹੋ ਜਾਂਦੀ ਹੈ। ਫਿਰ ਉਸ ਮੰਦੇ ਨੂੰ ਸਵੀਕਾਰ ਕਰਨਾ ਔਖਾ ਹੋ ਜਾਂਦਾ ਹੈ, ਕਿਉਂਕਿ ਇਸ ਗ੍ਰੈਟੀਟਿਊਡ ਵਾਲੀ, ਇਸ ਧੰਨਵਾਦੀ ਹੋਣ ਵਾਲੀ ਸਾਰੀ ਪ੍ਰਕਿਰਿਆ ਦਾ ਮੁੱਖ ਮੰਤਵ ਇਹ ਹੈ ਕਿ ਤੁਸੀਂ ਆਪਣਾ ਜਿਹੜਾ ਫੋਕਸ ਹੈ, ਜਿਹੜਾ ਧਿਆਨ ਹੈ, ਉਹਨੂੰ ਉਹਨਾਂ ਚੀਜ਼ਾਂ ਤੇ ਰੱਖਣਾ ਹੈ, ਉਹਨਾਂ ਵਰਤਾਰਿਆਂ ਤੇ ਰੱਖਣਾ ਹੈ ਜਿਹੜੇ ਚੰਗੇ ਚੰਗੇ ਆ ਤੁਹਾਡੇ ਜੀਵਨ ਦੇ ਵਿੱਚ, ਜਿਹੜੇ ਵੀ ਹਾਂ ਪੱਖੀ ਵਰਤਾਰੇ ਆ ਉਹਨਾਂ ਤੇ ਧਿਆਨ ਰੱਖਣਾ ਤਾਂ ਕਿ ਤੁਸੀਂ ਖੁਸ਼-ਖੁਸ਼ ਰਹੋ। ਪਰ ਜਦੋਂ ਕੁਝ ਮਾੜਾ ਵਾਪਰ ਜਾਂਦਾ ਹੈ, ਕੁਦਰਤ ਨੇ ਇਸ ਦਿਮਾਗ ਨੂੰ ਇੱਦਾਂ ਦਾ ਬਣਾਇਆ ਹੈ ਕਿ ਇਹਦਾ ਧਿਆਨ ਮੱਲੋ ਮੱਲੀ ਉਸ ਵਰਤਾਰੇ ਵੱਲ ਜਾਏਗਾ, ਉਸ ਵਰਤਾਰੇ ਦੇ ਵਿੱਚੋਂ ਉਪਜਣ ਵਾਲੇ ਜਿਹੜੀਆਂ ਵੀ ਭਾਵਨਾਵਾਂ ਨੇ, ਭਾਵੇਂ ਉਹ ਚਿੰਤਾ ਹੈ, ਗੁੱਸਾ ਹੈ, ਦੁੱਖ ਹੈ, ਉਹਨਾਂ ਨੂੰ ਹੰਢਾਉਣ ਦੇ ਲਈ ਤੁਹਾਡਾ ਦਿਮਾਗ ਤਤਪਰ ਹੋਣਾ ਇੱਕ ਪਾਸੇ, ਤੇ ਦੂਜੇ ਪਾਸੇ ਤੁਸੀਂ ਵਾਰ-ਵਾਰ ਕੋਸ਼ਿਸ਼ ਕਰ ਰਹੇ ਹੋਣੇ ਹੋ ਕਿ ਕਿਸੇ ਤਰੀਕੇ ਇਸ ਧਿਆਨ ਨੂੰ ਖਿੱਚ ਕੇ ਜੋ ਕੁਝ ਚੰਗਾ ਹੈ ਉਧਰ ਨੂੰ ਲਾਇਆ ਜਾਵੇ। ਲੜਾਈ ਪੈਦਾ ਹੋ ਗਈ ਦਿਮਾਗ ਦੇ ਅੰਦਰ ਤੇ ਉਹ ਲੜਾਈ ਫਿਰ ਤੁਹਾਨੂੰ ਬੜਾ ਤੰਗ ਕਰਦੀ ਹੈ। ਸੋ ਜਦੋਂ ਤੁਸੀਂ ਚੰਗੇ ਚੰਗੇ ਤੇ ਹੀ ਧਿਆਨ ਦੇਈ ਜਾਂਦੇ ਹੋ, ਮੰਦੇ ਨੂੰ ਸਵੀਕਾਰ ਕਰਨਾ ਓਨਾ ਹੀ ਤੁਹਾਡੇ ਲਈ ਔਖਾ ਹੋਈ ਜਾਂਦਾ ਹੈ। ਇਸੇ ਲਈ ਗੁਰਬਾਣੀ ਸਾਨੂੰ ਸਿਖਾਉਂਦੀ ਹੈ ਐਕਸੈਪਟੈਂਸ, ਸਵੀਕਾਰ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਹੋਣਾ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਜੀਵਨ ਦੇ ਵਰਤਾਰਿਆਂ ਨੂੰ ਚੰਗੇ ਜਾਂ ਮਾੜੇ ਦੇ ਵਿੱਚ ਨਾ ਢਾਲਣਾ, ਕਿ ਹਰ ਵਰਤਾਰੇ ਨੂੰ ਉਹਦੀ ਰਜ਼ਾ ਸਮਝ ਕੇ ਕਬੂਲ ਕਰੋ। ਇਹ ਧੰਨਵਾਦੀ ਹੋਣ ਵਾਲੀ ਜਿਹੜੀ ਪ੍ਰਕਿਰਿਆ ਹੈ, ਇਹ ਜਦੋਂ ਮਨੁੱਖ ਕਰਦਾ ਰਹਿੰਦਾ ਤਾਂ ਕਿਤੇ ਨਾ ਕਿਤੇ ਐਂ ਕਹਿ ਲਓ ਕਿ ਜਿਵੇਂ ਬਿੱਲੀ ਨੂੰ ਵੇਖ ਕੇ ਕਬੂਤਰ ਅੱਖਾਂ ਨਹੀਂ ਮੀਚ ਲੈਂਦਾ ਤੇ ਉਹਨੂੰ ਲੱਗਦਾ ਕਿ ਬਿੱਲੀ ਚੱਲ ਗਈ, ਉਹ ਤੇ ਹੈ ਹੀ ਨਹੀਂ, ਉਹਦੇ ਤੋਂ ਖਤਰਾ ਟਲ ਗਿਆ। ਉਹ ਚੀਜ਼ ਹੋ ਜਾਂਦੀ ਹੈ ਕਿ ਤੁਸੀਂ ਚੰਗੇ ਚੰਗੇ ਵੱਲ ਧਿਆਨ ਦੇਈ ਜਾ ਰਹੇ ਹੋ, ਇਹ ਭੁੱਲ ਹੀ ਜਾਂਦੇ ਹੋ ਕਿ ਸੰਸਾਰ ਜਿਹੜਾ ਹੈ ਉਹ ਦੁੱਖਾਂ ਦਾ ਘਰ ਹੈ। ਦੁੱਖ ਭਰੀਆਂ ਘਟਨਾਵਾਂ ਤੇ ਆਉਣੀਆਂ ਹੀ ਆਉਣੀਆਂ। ਜਿੰਨਾ ਮਰਜ਼ੀ ਤੁਸੀਂ ਧਿਆਨ ਰੱਖ ਲਵੋ, ਜਿੰਨਾ ਮਰਜ਼ੀ ਧੰਨਵਾਦੀ ਹੋ ਲਵੋ, ਦੁੱਖ ਭਰੀਆਂ ਘਟਨਾਵਾਂ ਨੇ ਤੇ ਵਾਪਰਨਾ ਹੀ ਵਾਪਰਨਾ। ਤੁਸੀਂ ਬਿਮਾਰ ਹੋਣਾ, ਤੁਹਾਡੀਆਂ ਕੁਝ ਚੀਜ਼ਾਂ ਵੀ ਖੁੱਸਣੀਆਂ ਨੇ, ਤੁਹਾਡੀ ਮਲਕੀਅਤ ਦੇ ਵਿੱਚ ਜੋ ਹੈ ਉਹਨੇ ਖਰਾਬ ਵੀ ਹੋਣਾ, ਤੁਹਾਡੇ ਜੋ ਸਕੇ ਸੰਬੰਧੀ ਨੇ, ਪਰਿਵਾਰ ਦੇ ਮੈਂਬਰ ਨੇ, ਉਹਨਾਂ ਨੇ ਮਰਨਾ ਵੀ ਹੈ, ਤੁਹਾਡੀ ਨੌਕਰੀ ਦੇ ਵਿੱਚ ਵੀ ਕੋਈ ਸਮੱਸਿਆਵਾਂ ਆ ਸਕਦੀਆਂ, ਤਾਂ ਅਨੇਕਾਂ ਨੇ। ਮਤਲਬ ਦੁੱਖ ਭਰੀਆਂ ਘਟਨਾਵਾਂ ਦਾ ਤੇ ਕੋਈ ਅੰਤ ਹੀ ਨਹੀਂ। ਤੇ ਜਦੋਂ ਤੁਸੀਂ ਇਸ ਪ੍ਰੈਕਟਿਸ ਦੇ ਵਿੱਚ ਪਏ ਹੁੰਦੇ ਹੋ ਕਿ ਚੰਗੀਆਂ ਚੰਗੀਆਂ ਚੀਜ਼ਾਂ ਜਿਹੜੀਆਂ ਮੇਰੇ ਜੀਵਨ 'ਚ ਉਹਨਾਂ ਦੇ ਲਈ ਮੈਂ ਧੰਨਵਾਦੀ ਹੋਵਾਂ, ਦਿਮਾਗ ਨੂੰ ਮੈਂ ਉਸ ਪਾਸੇ ਇਹਦਾ ਧਿਆਨ ਦਵਾਈ ਰੱਖਾਂ, ਤਾਂ ਉਹ ਇਹੀ ਵਰਤਾਰਾ ਹੁੰਦਾ ਕਬੂਤਰ ਵਾਲਾ। ਦੁੱਖ ਭਰੀਆਂ ਘਟਨਾਵਾਂ ਖਤਮ ਨਹੀਂ ਹੋ ਗਈਆਂ, ਬਸ ਤੁਸੀਂ ਅੱਖਾਂ ਮੀਚ ਲਈਆਂ। ਪਰ ਜਦੋਂ ਕਦੇ ਫਿਰ ਐਸੀ ਕੋਈ ਘਟਨਾ ਵਾਪਰਦੀ ਹੈ, ਫਿਰ ਤੁਸੀਂ ਇੱਕਦਮ ਝੰਜੋੜੇ ਜਾਂਦੇ ਹੋ, ਹਿੱਲ ਜਾਂਦੇ ਹੋ, ਸ਼ੌਕ ਲੱਗਦਾ, ਕਿਉਂਕਿ ਦਿਮਾਗ ਆਦੀ ਨਹੀਂ ਰਿਹਾ ਹੁੰਦਾ ਉਹਨਾਂ ਘਟਨਾਵਾਂ ਨੂੰ ਐਕਸੈਪਟ ਕਰਨ ਦੇ ਲਈ। ਦਿਮਾਗ ਦੇ ਭਾਅ ਦੀ ਤਾਂ ਫਿਰ ਉਦੋਂ ਇਹ ਹੁੰਦਾ ਕਿ ਚੰਗਾ ਹੀ ਚੰਗਾ ਸਭ ਕੁਛ। ਸੋ ਸੰਸਾਰ ਦੁੱਖਾਂ ਦਾ ਵੀ ਘਰ ਹੈ, ਇਹਨੂੰ ਚੇਤੇ ਰੱਖੀਏ, ਡਰ ਅਦਬ ਦੇ ਵਿੱਚ ਰਹੀਏ, ਉਸ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਉਹ ਸਾਨੂੰ ਰਜ਼ਾ ਦੇ ਵਿੱਚ ਰਾਜ਼ੀ ਰੱਖਣ ਦਾ ਬਲ ਉੱਦਮ ਬਖਸ਼ੇ। ਸੋ ਗੁਰੂ ਨਾਨਕ ਸਾਹਿਬ ਕਹਿੰਦੇ, ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਭੂ ਨੂੰ ਹੀ ਮੈਂ ਸਿਮਰਦਾ ਹਾਂ, ਉਹ ਸਦਾ ਹੀ ਬਖਸ਼ਿਸ਼ਾਂ ਕਰਨ ਵਾਲਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਰਹਾਉ। ਕਹਿੰਦੇ ਮੇਰਾ ਮਾਲਕ ਸਦਾ ਹੀ ਬਖਸ਼ਿਸ਼ਾਂ ਕਰਦਾ ਰਹਿੰਦਾ ਤੇ ਨਿਤ ਇਉਂ ਹੈ ਜਿਵੇਂ ਪਹਿਲੀ ਵਾਰ ਹੀ ਬਖਸ਼ਿਸ਼ ਕਰਨ ਲੱਗਿਆ। ਉਹ ਕਦੇ ਅੱਕਦਾ ਨਹੀਂ, ਕਦੇ ਥੱਕਦਾ ਨਹੀਂ। ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ, ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਹੇ ਮੇਰੀ ਜਿੰਦੇ, ਹਰ ਰੋਜ਼ ਉਸ ਮਾਲਕ ਨੂੰ ਯਾਦ ਕਰਨਾ ਚਾਹੀਦਾ ਹੈ, ਦੁੱਖਾਂ ਦੇ ਵਿੱਚੋਂ ਆਖਰ ਉਹੀ ਬਚਾਉਂਦਾ ਹੈ। ਹੇ ਮੇਰੀ ਜਿੰਦੇ, ਧਿਆਨ ਦੇ ਨਾਲ ਸੁਣ, ਉਸ ਮਾਲਕ ਦਾ ਆਸਰਾ ਲਿਆ ਹੀ ਦੁੱਖਾਂ ਦੇ ਸਮੁੰਦਰ ਚੋਂ ਪਾਰ ਲੰਘ ਸਕੀਦਾ। ਜਦੋਂ ਅਸੀਂ ਹਰ ਰੋਜ਼ ਉਹਨੂੰ ਚੇਤੇ ਵਿੱਚ ਰੱਖੀਏ, ਹਰ ਪਲ ਉਹਨੂੰ ਚੇਤੇ 'ਚ ਰੱਖੀਏ, ਹਰ ਪਲ ਸਾਡੇ ਦਿਲ ਦੇ ਵਿੱਚ ਇਹ ਖਿਆਲ ਵਸਿਆ ਹੋਵੇ ਕਿ ਮੈਨੂੰ ਸਭ ਕੁਝ ਬਖਸ਼ਣ ਵਾਲਾ, ਸਭ ਕੁਝ ਤੋਂ ਭਾਵ ਚੰਗਾ ਵੀ ਮੰਦਾ ਵੀ, ਸੁੱਖ ਦੇਣ ਵਾਲਾ ਵੀ ਤੇ ਦੁੱਖ ਦੇਣ ਵਾਲਾ ਵੀ, ਸਭ ਕੁਝ ਬਖਸ਼ਣ ਵਾਲਾ ਤੂੰ ਹੀ ਹੈ ਪਰਮਾਤਮਾ, ਤੇ ਮੈਨੂੰ ਆਪਣੀ ਰਜ਼ਾ ਦੇ ਵਿੱਚ ਰਾਜ਼ੀ ਰੱਖਣ ਦਾ ਬਲ ਉਦਮ ਬਖਸ਼ਣ ਵਾਲਾ ਵੀ ਤੂੰ ਹੀ ਹੈ। ਹਰ ਵਰਤਾਰਾ ਉਹਦੀ ਬਖਸ਼ਿਸ਼ ਹੈ।
ਦਇਆਲ ਤੇਰਾ ਨਾਮ ਤਰਾ, ਸਦ ਕੁਰਬਾਨ ਜਾਉ। ਰਹਾਉ।
ਹੇ ਦਿਆਲ ਪ੍ਰਭੂ, ਮੈਂ ਤੈਥੋਂ ਸਦਾ ਸਦਕੇ ਜਾਂਦਾ ਹਾਂ, ਮਿਹਰ ਕਰ ਆਪਣਾ ਨਾਮ ਦੇ ਤਾਂ ਕਿ ਤੇਰੇ ਨਾਮ ਦੇ ਰਾਹੀਂ ਮੈਂ ਦੁੱਖਾਂ ਦੇ ਇਸ ਸਮੁੰਦਰ ਵਿੱਚੋਂ ਪਾਰ ਲੰਘ ਸਕਾਂ।
ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ, ਤਾਂ ਕੀ ਸੇਵਾ ਸੋ ਕਰੇ, ਜਾਂ ਕੋ ਨਦਰ ਕਰੇ।
ਸਦਾ ਕਾਇਮ ਰਹਿਣ ਵਾਲਾ ਪ੍ਰਮਾਤਮਾ ਸਭ ਥਾਈਂ ਮੌਜੂਦ ਹੈ ਤੇ ਇੱਕ ਹੀ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਐਸੀ ਸ਼ੈ ਨਹੀਂ ਜਿਹੜੀ ਹਰ ਥਾਂ ਮੌਜੂਦ ਹੋਵੇ, ਹਰ ਵਕਤ ਜੀਵ ਦੇ ਨਾਲ ਹੋਵੇ, ਜਿਹੜੀ ਉਹਨੂੰ ਸਹਾਰਾ ਦੇ ਸਕੇ ਮਾਨਸਿਕ ਤੌਰ ਤੇ। ਜਿਸ ਜੀਵ ਉੱਤੇ ਉਹ ਮਿਹਰ ਦੀ ਨਿਗਾਹ ਕਰਦਾ ਹੈ, ਉਹ ਜੀਵ ਉਹਦਾ ਸਿਮਰਨ ਕਰਦਾ ਹੈ, ਤਾਂ ਕਿ ਸੇਵਾ ਸੋ ਕਰੇ ਜਾਂ ਕੋ ਨਦਰ ਕਰੇ।
ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇਹ ਜਿਤ, ਨਾਮ ਤੇਰੇ ਲਾਗ ਰਹਾ।
ਤੁਧ ਬਾਝ ਪਿਆਰੇ ਕੇਵ ਰਹਾ, ਹੇ ਪਿਆਰੇ ਪ੍ਰਭੂ, ਮੈਂ ਤੇਰੇ ਤੋਂ ਬਿਨਾਂ ਕਿਵੇਂ ਰਹਿ ਸਕਦਾ? ਤੇਰੀ ਯਾਦ ਤੋਂ ਬਿਨਾਂ ਤਾਂ ਮੈਂ ਵਿਆਕੁਲ ਹੋ ਜਾਂਦਾ। ਕਹਿੰਦੇ ਮੈਨੂੰ ਕੋਈ ਐਸੀ ਵੱਡੀ ਦਾਤ ਦੇ ਜਿਹਦੇ ਸਦਕਾ ਮੈਂ ਤੇਰੇ ਨਾਮ ਦੇ ਵਿੱਚ ਜੁੜਿਆ ਰਹਾਂ।
ਦੂਜਾ ਨਾਹੀ ਕੋਏ, ਜਿਸ ਆਗੈ ਪਿਆਰੇ ਜਾਏ ਕਹਾਂ। ਰਹਾਉ।
ਕਿ ਹੇ ਪਿਆਰੇ ਪ੍ਰਭੂ, ਤੇਰੇ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ ਜਿਸ ਦੇ ਪਾਸ ਜਾ ਕੇ ਮੈਂ ਇੱਦਾਂ ਦੀ ਅਰਜ਼ੋਈ ਕਰ ਸਕਾਂ।
ਸੇਵੀ ਸਾਹਿਬ ਆਪਣਾ, ਅਵਰ ਨਾ ਜਾਚੋ ਕੋਏ, ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ।
ਦੁੱਖਾਂ ਦੇ ਇਸ ਸਾਗਰ ਦੇ ਵਿੱਚੋਂ ਤਰਨ ਦੇ ਲਈ ਮੈਂ ਆਪਣੇ ਮਾਲਕ ਪ੍ਰਭੂ ਨੂੰ ਹੀ ਯਾਦ ਕਰਦਾ ਹਾਂ, ਕਿਸੇ ਹੋਰ ਪਾਸੋਂ ਇਹ ਮੰਗ ਨਹੀਂ ਮੰਗਦਾ। ਨਾਨਕ ਆਪਣੇ ਉਸ ਮਾਲਕ ਦਾ ਹੀ ਸੇਵਕ ਹੈ, ਉਸ ਮਾਲਕ ਤੋਂ ਹੀ ਖਿਨ ਖਿਨ ਸਦਕੇ ਹੁੰਦਾ ਹੈ।
ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਏ।
ਹੇ ਮੇਰੇ ਮਾਲਕ, ਮੈਂ ਤੇਰੇ ਨਾਮ ਤੋਂ ਖਿਨ ਖਿਨ ਕੁਰਬਾਨ ਜਾਂਦਾ ਹਾਂ, ਪਲ ਪਲ ਸਦਕੇ ਜਾਂਦਾ ਹਾਂ।
ਧਨਾਸਰੀ ਮਹਿਲਾ ਪਹਿਲਾ। ਹਮ ਆਦਮੀ ਹਾਂ ਇਕਦਮੀ, ਮੋਹਲਤ ਮਹਤ ਨਾ ਜਾਣਾ। ਨਾਨਕ ਬਿਨਵੈ ਤਿਸਹਿ ਸਰੇਵੋ, ਜਾ ਕੇ ਜੀ ਪ੍ਰਾਣਾ।
ਨਾਨਕ ਬੇਨਤੀ ਕਰਦਾ ਹੈ ਕਿ ਹੇ ਭਾਈ, ਅਸੀਂ ਆਦਮੀ ਇੱਕ ਦਮ ਦੇ ਹੀ ਮਾਲਕ ਹਾਂ। ਕੀ ਪਤਾ ਹੈ ਕਿ ਦਮ ਕਦੋਂ ਮੁੱਕ ਜਾਏ। ਸਾਨੂੰ ਆਪਣੀ ਜ਼ਿੰਦਗੀ ਦੀ ਮਿਆਦ ਦਾ ਪਤਾ ਨਹੀਂ ਹੈ। ਸਾਨੂੰ ਇਹ ਨਹੀਂ ਪਤਾ ਕਿ ਮੌਤ ਦਾ ਵਕਤ ਕਦੋਂ ਆ ਜਾਣਾ ਹੈ। ਪਰ ਮਹੱਤਵਪੂਰਨ ਗੱਲ ਕਿ ਅਸੀਂ ਇੱਕ ਦਮ ਦੇ ਹੀ ਮਾਲਕ ਹਾਂ। ਸਾਡੇ ਜੀਵਨ ਦੀ ਮਿਆਦ ਬਸ ਇੱਕ ਸਾਹ ਹੀ ਹੈ। ਕੀ ਪਤਾ ਕਦੋਂ ਤੇ ਕਿਹੜਾ ਸਾਹ ਸਾਡਾ ਆਖਰੀ ਸਾਹ ਹੋਵੇ। ਇਸ ਵਾਸਤੇ ਸਦਾ ਉਸ ਪਰਮਾਤਮਾ ਦਾ ਸਿਮਰਨ ਕਰੋ ਜਿਸ ਨੇ ਇਹ ਜਿੰਦ ਤੇ ਸੁਆਸ ਦਿੱਤੇ ਹੋਏ ਹਨ।
ਅੰਧੇ ਜੀਵਨਾ ਵਿਚਾਰ ਦੇਖ, ਕੇਤੇ ਕੇ ਦਿਨਾ ਰਹਾਉ।
ਹੇ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਜੀਵ, ਅੱਖਾਂ ਖੋਲ੍ਹ ਕੇ ਵੇਖ, ਸੋਚ ਸਮਝ, ਕੇਤੇ ਕੇ ਦਿਨਾਂ, ਕਿ ਇਹ ਜੀਵਨ ਕਿੰਨੇ ਕੁ ਦਿਨਾਂ ਦੀ ਖੇਡ ਹੈ।
ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ। ਨਾਨਕ ਸ਼ਾਇਰ ਏਵ ਕਹਿਤ ਹੈ, ਸੱਚੇ ਪਰਵਦਗਾਰਾ।
ਨਾਨਕ ਸ਼ਾਇਰ ਏਵ ਕਹਿਤ ਹੈ ਸੱਚੇ ਪਰਵਦਗਾਰਾ। ਹੇ ਸਦਾ ਅਟਲ ਰਹਿਣ ਵਾਲੇ ਤੇ ਜੀਵਾਂ ਦਾ ਪਾਲਣ ਕਰਨ ਵਾਲੇ ਪ੍ਰਭੂ, ਤੇਰਾ ਢਾਡੀ ਨਾਨਕ, ਤੇਰਾ ਕਵੀ ਨਾਨਕ ਤੇਰੇ ਦਰ ਤੇ ਇਹੀ ਬੇਨਤੀ ਕਰਦਾ ਹੈ ਕਿ ਸਾਸ ਮਾਸ ਸਭ ਜੀਉ ਤੁਮਾਰਾ, ਕਿ ਮੇਰਾ ਇਹ ਸਰੀਰ, ਮੇਰੀ ਇਹ ਜਿੰਦ, ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ। ਤੂੰ ਮੈਂ ਖਰਾ ਪਿਆਰਾ, ਤੇ ਮੇਰੇ ਤੇ ਇੰਨੀ ਮਿਹਰ ਕਰ ਕਿ ਤੂੰ ਸਦਾ ਮੈਨੂੰ ਪਿਆਰਾ ਲੱਗਦਾ ਰਹੇ।
ਜੇ ਤੂੰ ਕਿਸੈ ਨਾ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਨਾਨਕ ਬਿਨਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲਹਿਣਾ।
ਜੇ ਤੂੰ ਕਿਸੈ ਨਾ ਦੇਹੀ ਮੇਰੇ ਸਾਹਿਬਾ, ਕਿ ਹੇ ਮੇਰੇ ਮਾਲਕ ਪ੍ਰਭੂ, ਜੇ ਤੂੰ ਕਿਸੇ ਨੂੰ ਕੋਈ ਚੀਜ਼ ਨਾ ਦੇਵੇਂ, ਕਿਆ ਕੋ ਕੱਢੈ ਗਹਿਣਾ, ਤਾਂ ਜੀਵ ਦੇ ਵੱਸ ਦੀ ਗੱਲ ਨਹੀਂ, ਜੀਵ ਦੀ ਔਕਾਤ ਇੰਨੀ ਨਹੀਂ ਕਿ ਉਹ ਤੈਨੂੰ ਕੁਝ ਦੇ ਕੇ ਤੇ ਉਹਦੇ ਵੱਟੇ 'ਚ ਤੇਰੇ ਤੋਂ ਉਹ ਲੈ ਸਕੇ ਜਿਸ ਦੀ ਉਹ ਤਾਂਘ ਕਰਦਾ। ਇਹ ਗੱਲ ਲਾਗੂ ਹੋ ਜਾਂਦੀ ਹੈ ਉਹਨਾਂ ਜੀਵਾਂ ਤੇ, ਉਹਨਾਂ ਇਨਸਾਨਾਂ ਤੇ ਜਿਹੜੇ ਉਸ ਪ੍ਰਮਾਤਮਾ ਨੂੰ ਖੁਸ਼ ਕਰਨ ਦੇ ਲਈ ਜਾਂ ਤਾਂ ਦੁਨਿਆਵੀ ਪਦਾਰਥ ਉਹਦੇ ਦਰ ਤੇ ਭੇਂਟ ਕਰਦੇ ਹੈ ਜਾਂ ਕਿਸੇ ਪ੍ਰਕਾਰ ਦੇ ਸਰੀਰਕ ਕਸ਼ਟ ਸਹਿੰਦੇ ਹੈ, ਜਾਂ ਕਹਿ ਲਈਏ ਕਿ ਆਪਣੇ ਸਰੀਰ ਨੂੰ ਹੀ ਭੇਂਟ ਕਰ ਦਿੰਦੇ ਆ ਕਿ ਹੇ ਪ੍ਰਮਾਤਮਾ, ਲੋਕ ਅਰਦਾਸਾਂ ਕਰਦੇ ਆ, ਬੇਨਤੀਆਂ ਕਰਦੇ ਆ, ਪੂਜਾ ਕਰਦੇ ਆ ਕਿ ਹੇ ਪ੍ਰਮਾਤਮਾ ਮੈਨੂੰ ਆਹ ਦੇ ਦੇ, ਮਿਹਰ ਕਰ, ਮੈਂ ਆਹ ਹਾਸਲ ਕਰ ਲਾਂ, ਤੇ ਜੇ ਮੈਂ ਇਹ ਹਾਸਲ ਕਰ ਲਿਆ ਤਾਂ ਬਦਲੇ 'ਚ ਮੈਂ ਤੈਨੂੰ ਆਹ ਦਿਆਂਗਾ। ਸੁੱਖਾਂ ਸੁੱਖਦੇ ਆ। ਤਾਂ ਗੁਰੂ ਨਾਨਕ ਸਾਹਿਬ ਇੱਥੇ ਸਾਨੂੰ ਵਰਜ ਰਹੇ ਨੇ ਅਜਿਹਾ ਕੁਝ ਕਰਨ ਤੋਂ। ਉਸ ਪਰਮਾਤਮਾ ਨੇ ਜੋ ਤੁਹਾਨੂੰ ਦੇਣਾ ਹੈ ਉਹੀ ਦੇਣਾ ਹੈ, ਜੋ ਉਹਨੇ ਤੁਹਾਨੂੰ ਨਹੀਂ ਦੇਣਾ ਉਹਨੇ ਨਹੀਂ ਹੀ ਦੇਣਾ। ਅਸੀਂ ਉਹਦੇ ਨਾਲ ਕੋਈ ਭਾਅ ਤੋਲ ਨਹੀਂ ਕਰ ਸਕਦੇ, ਉਹਦੇ ਨਾਲ ਅਸੀਂ ਕੋਈ ਸੌਦਾ ਨਹੀਂ ਕਰ ਸਕਦੇ। ਉਹਦੇ ਅੱਗੇ ਅਰਦਾਸ ਕਰਕੇ ਇੱਕ ਹੀ ਦਾਤ ਮੰਗਿਆ ਕਰੋ ਕਿ ਹੇ ਪਰਮਾਤਮਾ, ਤੇਰੇ ਨਾਮ ਦੀ ਦਾਤ ਦੇ ਦੇ, ਤੇਰੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਦਾ ਬਲ ਉੱਦਮ ਦੇ ਦੇ, ਬਸ। ਐਵੇਂ ਇਹਨਾਂ ਸੌਦੇਬਾਜ਼ੀਆਂ ਦੇ ਵਿੱਚ ਨਾ ਪਿਆ ਕਰੋ ਕਿ ਹੇ ਪਰਮਾਤਮਾ ਮੈਨੂੰ ਕੋਈ ਐਸੀ ਚੀਜ਼ ਆ ਦਵਾ ਦੇ, ਹਾਸਲ ਕਰਾ ਦੇ ਤੇ ਮੈਂ ਤੇਰੇ ਦਰ ਤੇ ਇੰਨੇ ਦਾ ਪ੍ਰਸ਼ਾਦ ਚੜ੍ਹਾ ਦੂੰਗਾ, ਜਾਂ ਕਿ ਮੈਂ ਤੇਰੇ ਫਲਾਣੇ ਦਰ ਤੇ ਮੱਥਾ ਟੇਕ ਕੇ ਆਊਂਗਾ। ਉਹ ਹਰ ਥਾਂ ਮੌਜੂਦ ਹੈ। ਉਸ ਪਰਮਾਤਮਾ ਦੇ ਨਾਲ ਸਾਂਝ ਪਾਉਣ ਦੇ ਲਈ, ਉਹਦੇ ਨਾਲ ਜੁੜਨ ਦੇ ਲਈ ਕਿਸੇ ਖਾਸ ਥਾਂ ਤੇ ਜਾਣ ਦੀ ਲੋੜ ਨਹੀਂ। ਜਿੱਥੇ ਹੈਗੇ ਹੋ, ਜਿਵੇਂ ਹੈਗੇ ਹੋ, ਜੀ ਸਦਕੇ ਉਸ ਪਰਮਾਤਮਾ ਨੂੰ ਧਿਆ ਸਕਦੇ ਹੋ। ਪਰ ਜੇ ਉਹਨੇ ਨਿਰਧਾਰਤ ਕੀਤਾ ਹੈ ਕਿ ਤੁਹਾਨੂੰ ਕੁਝ ਨਹੀਂ ਦੇਣਾ ਤਾਂ ਉਹਨੇ ਨਹੀਂ ਦੇਣਾ। ਕਿਆ ਕੋ ਕੱਢੈ ਗਹਿਣਾ, ਬਦਲੇ 'ਚ ਕੋਈ ਚੀਜ਼ ਦਾ ਲਾਲਚ ਦੇ ਕੇ ਉਹਦੇ ਤੋਂ ਅਸੀਂ ਮਿਹਰ ਨਹੀਂ ਹਾਸਲ ਕਰ ਸਕਦੇ। ਨਾਨਕ ਬਿਨਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲਹਿਣਾ। ਨਾਨਕ ਬੇਨਤੀ ਕਰਦਾ ਕਿ ਜੀਵ ਨੂੰ ਉਹੀ ਕੁਝ ਮਿਲ ਸਕਦਾ ਜੋ ਉਸਦੇ ਪੂਰਬਲੇ ਕੀਤੇ ਕਰਮਾਂ ਅਨੁਸਾਰ ਸੰਸਕਾਰ ਰੂਪ ਲੇਖ ਉਹਦੇ ਮੱਥੇ ਤੇ ਲਿਖਿਆ ਹੋਇਆ ਹੈ।
ਨਾਮ ਖਸਮ ਕਾ ਚਿਤ ਨਾ ਕੀਆ, ਕਪਟੀ ਕਪਟ ਕਮਾਣਾ। ਜਮ ਦੁਆਰ ਜਾਂ ਪਕੜ ਚਲਾਇਆ, ਤਾਂ ਚੱਲਦਾ ਪਛਤਾਣਾ।
ਛਲੀ ਮਨੁੱਖ ਸਦਾ ਛਲ ਹੀ ਕਮਾਉਂਦਾ ਰਹਿੰਦਾ ਹੈ, ਖਸਮ ਪ੍ਰਭੂ ਦੇ ਨਾਮ ਨੂੰ ਆਪਣੇ ਮਨ ਦੇ ਵਿੱਚ ਨਹੀਂ ਵਸਾਉਂਦਾ। ਸਾਰੀ ਉਮਰ ਲੰਘਾ ਕੇ ਅਖੀਰ ਵੇਲੇ ਜਦੋਂ ਜਮਰਾਜ ਫੜ ਕੇ ਉਹਨੂੰ ਬੂਹੇ ਵੱਲ ਧੱਕਦਾ ਹੈ ਤਾਂ ਇੱਥੋਂ ਤੁਰਨ ਵੇਲੇ ਫਿਰ ਉਹ ਹੱਥ ਮਲਦਾ ਹੈ।
ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਭਾਲ ਰਹੇ ਹਮ ਰਹਿਣ ਨ ਪਾਇਆ, ਜੀਵਤਿਆਂ ਮਰ ਰਹੀਐ।
ਹੇ ਨਾਨਕ, ਜਦ ਤੱਕ ਦੁਨੀਆ ਦੇ ਵਿੱਚ ਜਿਉਣਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਨੀ ਵੀ ਚਾਹੀਦੀ ਹੈ ਤੇ ਸੁਣਨੀ ਵੀ ਚਾਹੀਦੀ ਹੈ। ਮਨੁੱਖਾ ਜਨਮ ਦਾ ਅਸਲ ਲਾਭ ਇਸੇ 'ਚ ਹੀ ਹੈ ਤੇ ਸਦਾ ਅਸੀਂ ਇੱਥੇ ਬੈਠੇ ਨਹੀਂ ਰਹਿਣਾ। ਗੁਰੂ ਸਾਹਿਬ ਕਹਿੰਦੇ ਅਸੀਂ ਢੂੰਡ ਚੁੱਕੇ ਹਾਂ, ਕਿਸੇ ਨੂੰ ਸਦਾ ਦਾ ਟਿਕਾਣਾ ਇੱਥੇ ਨਹੀਂ ਮਿਲਿਆ। ਕੋਈ ਐਸਾ ਜੀਵ, ਕੋਈ ਐਸਾ ਇਨਸਾਨ ਨਹੀਂ ਲੱਭਿਆ ਜਿਹੜਾ ਪੈਦਾ ਤਾਂ ਹੋਇਆ ਪਰ ਕਦੇ ਮਰਿਆ ਹੀ ਨਹੀਂ। ਇਸ ਵਾਸਤੇ ਜਿੰਨਾ ਚਿਰ ਜੀਵਨ ਅਵਸਰ ਮਿਲਿਆ ਹੈ, ਦੁਨੀਆ ਦੀਆਂ ਵਾਸ਼ਨਾ ਵੱਲੋਂ ਮਰ ਕੇ ਜ਼ਿੰਦਗੀ ਦੇ ਦਿਨ ਗੁਜ਼ਾਰੀਏ। ਕਿਸੇ ਵੀ ਚੀਜ਼ ਦੇ, ਕਿਸੇ ਵੀ ਇਨਸਾਨ ਦੇ ਮੋਹ ਦੇ ਵਿੱਚ ਡੁੱਬ ਨਾ ਜਾਈਏ ਕਿ ਉਹਦੇ ਬਿਨਾਂ ਰਹਿਣਾ ਹੀ ਔਖਾ ਲੱਗੇ। ਹਰ ਪ੍ਰਕਾਰ ਦੀ ਵਾਸ਼ਨਾ ਵੱਲੋਂ ਮਰ ਜਾਈਏ ਤੇ ਆਤਮਿਕ ਜੀਵਨ ਹਾਸਲ ਕਰੀਏ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸੱਠਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਦੁੱਖਾਂ ਦੇ ਵਿੱਚ ਘਿਰੇ ਹੋਏ ਸੰਸਾਰ ਦੀ ਗੱਲ ਕੀਤੀ, ਕੁਝ ਲੋਕਾਂ ਵੱਲੋਂ ਕੀਤੀ ਜਾਂਦੀ ਗ੍ਰੈਟੀਟਿਊਡ ਦੀ ਪ੍ਰੈਕਟਿਸ, ਧੰਨਵਾਦੀ ਹੋਣ ਦੀ ਪ੍ਰਕਿਰਿਆ ਬਾਰੇ ਆਪਾਂ ਗੱਲ ਕੀਤੀ ਕਿ ਉਹ ਉਹਦੇ ਕੀ ਫਾਇਦੇ ਤੇ ਕੀ ਨੁਕਸਾਨ ਨੇ, ਕਿੱਥੋਂ ਕੁ ਤੱਕ ਇਹ ਪ੍ਰੈਕਟਿਸ ਤੁਹਾਨੂੰ ਖੁਸ਼ ਰਹਿਣ ਦੇ ਵਿੱਚ ਸਹਾਇਤਾ ਕਰ ਸਕਦੀ ਹੈ ਤੇ ਕਿੱਥੇ ਜਾ ਕੇ ਇਹ ਫੇਲ ਹੋ ਜਾਂਦੀ ਹੈ। ਸਾਡੇ ਜੀਵਨ ਦੀ ਮਿਆਦ ਬਸ ਇੱਕ ਸਾਹ ਹੀ ਹੈ, ਇਹ ਅਸੀਂ ਜਾਣਿਆ। ਅਗਲਾ ਸਾਹ ਆਵੇ ਕਿ ਨਾ ਆਵੇ ਕਿਸੇ ਨੂੰ ਨਹੀਂ ਪਤਾ। ਆਮ ਤੌਰ ਤੇ ਸੁੱਖਾਂ ਸੁੱਖਦੇ ਨੇ ਲੋਕ, ਉਹਦੇ ਵਿੱਚ ਕੀ ਸਮੱਸਿਆ ਹੈ ਇਹ ਵੀ ਅਸੀਂ ਜਾਣਿਆ। ਉਮੀਦ ਕਰਦੇ ਹਾਂ ਸਾਰੀਆਂ ਸਿੱਖਿਆਵਾਂ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਕਰਨਗੀਆਂ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।